ਇਹ ਜੀ 18 ਸਾਲ ਹੋ ਗਏ ਆ ਜੀ ਫਿਰੋਜ਼ਪੁਰ ਨੂੰ, ਆਪਣੇ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਨੂੰ। ਇਹ ਚੰਦਰਕੋਟ ਯਾਤਰੀ ਨਿਵਾਸ ਦੇ ਵਿੱਚ ਆਪਣਾ ਜਿਹੜਾ ਹੈ ਲੰਗਰ ਲੱਗਦਾ ਹੈ ਜੀ, ਤੇ ਪੂਰੇ ਫਿਰੋਜ਼ਪੁਰ ਨਿਵਾਸੀਆਂ ਦਾ ਤੇ ਹੋਰ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਪੂਰਾ ਯੋਗਦਾਨ ਸਾਨੂੰ ਜਿਹੜਾ ਮਿਲਦਾ ਜੀ।
ਉੱਥੇ ਇਹ ਕਿੰਨੇ ਦਿਨ ਜਿਹੜਾ ਭੰਡਾਰਾ ਹੈ ਇਹ ਚੱਲਦਾ ਹੈ?
ਇਹ ਜੀ ਰੱਖੜੀ ਤੱਕ ਜੀ ਆਪਣਾ 38 ਦਿਨ ਇਸ ਵਾਰੀ ਲੱਗੇਗਾ ਜੀ। ਰੱਖੜੀ ਨੂੰ ਇਹਦੀ ਆਪਣਾ ਲੰਗਰ ਦੀ ਸਮਾਪਤੀ ਹੁੰਦੀ ਹੈ ਜੀ। ਡੇ ਨਾਈਟ 24 ਘੰਟੇ ਆਪਾਂ ਨੂੰ ਪੂਰੀ, ਜਿਹੜੇ ਯਾਤਰੀ ਆਪਣੇ ਕੋਲ ਆਉਂਦੇ ਆ, ਉਹਨਾਂ ਨੂੰ ਪੂਰੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਸਾਡੇ ਵੱਲੋਂ ਜੀ।
ਭੰਡਾਰੇ ਦੇ ਵਿੱਚ ਕਿਹੜੀ ਕਿਹੜੀ ਸੇਵਾ ਜਿਹੜੀ ਉਹ ਦਿੱਤੀ ਜਾਂਦੀ ਹੈ?
ਭੰਡਾਰੇ ਦੇ ਵਿੱਚ ਹਰ ਤਰ੍ਹਾਂ ਦੀ ਖਾਣ ਦੀ, ਪੀਣ ਦੀ, ਰਹਿਣ ਸਹਿਣ ਦੀ, ਹਰ ਇੱਕ ਚੀਜ਼ ਦੀ ਜਿਹੜੀ ਆ ਆਪਣੀ ਸੇਵਾ ਅਸੀਂ ਲੋਕਾਂ ਨੂੰ ਕਰਵਾਉਂਦੇ ਹਾਂ, ਪ੍ਰੋਵਾਈਡ ਕਰਵਾਉਂਦੇ ਹਾਂ ਜੀ।
ਪਿਛਲੇ 18 ਸਾਲਾਂ ਤੋਂ ਇਹ ਚੀਜ਼ ਕੀਤੀ ਜਾ ਰਹੀ ਹੈ?
ਹਾਂਜੀ, ਪਿਛਲੇ ਪੂਰੇ 18 ਸਾਲ ਤੋਂ ਹੋ ਰਿਹਾ ਜੀ ਇਹ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਅੱਜ ਤਿੰਨ ਟਰੱਕ ਜਾ ਰਹੇ ਨੇ ਆਪਣੇ ਅਮਰਨਾਥ ਭੰਡਾਰੇ ਤੇ। ਇਹ ਆਪਣੇ 2006 ਤੋਂ ਆਪਾਂ ਭੰਡਾਰਾ ਇਹ ਚਾਲੂ ਕੀਤਾ ਹੋਇਆ ਹੈ। 18ਵਾਂ ਭੰਡਾਰਾ ਆਪਣਾ। ਤੇ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਫਿਰੋਜ਼ਪੁਰ ਵੱਲੋਂ ਆਪਣਾ ਇਹ ਰਵਾਨਗੀ ਜਾਰੀ ਹੋਣ ਲੱਗੀ ਹੈ ਭੰਡਾਰੇ ਦੀ।
ਕਿੰਨੇ ਦਿਨ ਉੱਥੇ ਜਿਹੜਾ ਭੰਡਾਰਾ ਹੈ ਉਹ ਚੱਲਦਾ ਹੈਗਾ?
ਇਹ ਰੱਖੜੀ ਤੱਕ ਚੱਲਦਾ ਜੀ। ਇਸ ਵਾਰ ਯਾਤਰਾ 38 ਦਿਨ ਦੀ ਹੈ ਤੇ 38 ਦਿਨ ਭੰਡਾਰਾ ਚੱਲੇਗਾ।
ਤੇ 18ਵਾਂ ਇਹ ਹੈਗਾ?
ਇਹ 18ਵਾਂ ਭੰਡਾਰਾ, 18ਵਾਂ ਭੰਡਾਰਾ।
ਉੱਥੇ ਕਿੱਥੇ ਲੱਗਦਾ ਹੈਗਾ ਇਹ?
ਇਹ ਆਪਣਾ ਚੰਦਰਕੋਟ ਬੇਸ ਕੈਂਪ, ਯਾਤਰੀ ਨਿਵਾਸ ਹੈਗਾ ਬੇਸ ਕੈਂਪ, ਉੱਥੇ ਲੱਗਦਾ।
ਸ਼ਰਧਾਲੂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ?
ਹਾਂਜੀ, ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਹਾਂ, ਮੇਰਾ ਨਾਮ ਰਜੇਸ਼ ਕੁਮਾਰ ਉਰਫ ਕਾਕਾ।